ਪਬਲਿਕ ਐਕਸ਼ਨ ਕਮੇਟੀ ਸਤਲੁੱਜ, ਮੱਤੇਵਾੜਾ, ਬੁੱਢਾ ਦਰਿਆ ਵੱਲੋਂ ਸਿੱਖ ਇਤਿਹਾਸ ਪੰਜਾਬ ਦੇ ਵਿਰਾਸਤੀ ਮਾਛੀਵਾੜਾ ਦੇ ਜੰਗਲਾਂ ਨੂੰ ਬਰਬਾਦ ਹੋਣ ਤੋਂ ਬਚਾਉਣ ਲਈ ਜਾਗਰੂਕਤਾ ਯਾਤਰਾ ਕੱਢੀ ਗਈ ਹੈ, ਜਿਸ ਵਿੱਚ ਤਿੰਨ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਉਹਨਾਂ ਦੇ ਇਤਿਹਾਸ ਨੂੰ ਜਾਣਿਆ ਗਿਆ, ਜਿਸ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਵਿਖੇ ਗੁਰਦੁਆਰਾ ਸਾਹਿਬ ਵਿੱਚ ਅੰਕਿਤ ਇਤਿਹਾਸ ਮੁਤਾਬਕ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੇ ਹੋਏ ਇੱਕ ਜੰਡ ਥੱਲੇ ਆਰਾਮ ਕੀਤਾ ਸੀ। ਇਸ ਫੇਰੀ ਦੌਰਾਨ ਪਬਲਿਕ ਐਕਸ਼ਨ ਕਮੇਟੀ ਦੀ ਟੀਮ ਨੇ ਸਰਹੰਦ ਨਹਿਰ ਦਾ ਤਕਰੀਬਨ ਸੱਤਰ ਕਿਲੋਮੀਟਰ ਦਾ ਜਾਇਜ਼ਾ ਲਿਆ, ਜਿੱਥੇ ਕਈ ਥਾਵਾਂ ਤੇ ਜੇਸੀਬੀ ਮਸ਼ੀਨਾਂ, ਕਰੇਨਾਂ ਅਤੇ ਕੰਕਰੀਟ ਮਿਕਸ ਪਲਾਂਟ ਜੰਗਲ ਵਿੱਚ ਲਗਾ ਕੇ ਉਸ ਦਾ ਨੁਕਸਾਨ ਹੁੰਦਾ ਨਜ਼ਰ ਆਇਆ ਹੈ, ਜਿਸ ਦਾ ਵਿਰੋਧ ਲੋਕਾਂ ਅਤੇ ਕਮੇਟੀ ਵੱਲੋਂ ਕੀਤਾ ਗਿਆ। ਲੁਧਿਆਣੇ ਤੋਂ ਗੁਰਦੀਪ ਭਾਮੀਆਂ ਦੇ ਨਾਲ ਹਰਸ਼ਦੀਪ ਸਿੰਘ ਮਹਿਦੂਦਾਂ ਦੀ ਰਿਪੋਰਟ।
ਜਿਹੜਾ ਅੱਗੇ ਕਿਤੇ ਘੱਟ ਸੀ, ਕਿਤੇ ਚਲੋ ਹਾਲੇ ਬਚਿਆ ਹੋਇਆ ਸੀਗਾ, ਪਰ ਉਹਦੀ ਗੱਲ ਤੁਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਗੱਲ ਤੁਰੇਗੀ ਤੇ ਅੰਦਰੋਂ ਗੱਲਾਂ ਬਾਹਰ ਆਉਣਗੀਆਂ। ਹਾਲੇ ਤੱਕ ਤਾਂ ਸਰਕਾਰਾਂ ਜਿਹੜੀਆਂ ਕਾਗਜ਼ ਦਿਖਾਉਣ ਨੂੰ ਤਿਆਰ ਨਹੀਂ ਹੈਗੀਆਂ ਕਿ ਪਲਾਨ ਕੀ ਹੈ। ਡੀਪੀਆਰ ਨਹੀਂ ਦਿਖਾਉਣ ਨੂੰ ਤਿਆਰ ਸਰਕਾਰ, ਦਸ ਦਿਨ ਹੋ ਗਏ ਸਾਨੂੰ ਕਹਿੰਦੇ ਨੂੰ ਕਿ ਆਪਣੀ ਪ੍ਰੋਜੈਕਟ ਰਿਪੋਰਟ ਦਿਖਾ ਦਿਓ, ਕਰਨਾ ਕੀ ਚਾਹੁੰਦੇ ਹੋ, ਕਿਉਂਕਿ ਜੇ ਉਹ ਪਤਾ ਲੱਗੂਗਾ ਤਾਂ ਸਾਨੂੰ ਅੰਦਾਜ਼ਾ ਹੋ ਜਾਊਗਾ ਕਿ ਕਿੰਨਾ ਕੁ ਲੰਬਾ ਨੁਕਸਾਨ ਹੋ ਸਕਦਾ ਹੈ, ਪਰ ਉਹ ਦਿਖਾਉਣ ਨੂੰ ਹਾਲੇ ਤਿਆਰ ਨਹੀਂ ਹੈਗੇ। ਸੋ ਇਸ ਕਰਕੇ ਇਹ ਮਸਲੇ ਨੂੰ ਚੱਕਣਾ ਔਰ ਉਹ ਅੱਗੇ ਤੱਕ ਲਿਜਾਣਾ ਬਹੁਤ ਜ਼ਰੂਰੀ ਹੈ। ਜੇ ਕੋਈ ਖਤਰਨਾਕ ਪਲਾਨ ਹੈਗੀ ਹੈ ਤਾਂ ਹੁਣੇ ਰੋਕਣੀ ਜ਼ਰੂਰੀ ਹੈ, ਤੇ ਜੇ ਫਿਲਹਾਲ ਨਹੀਂ ਹੈਗੀ ਤੇ ਇਹ ਮੰਨ ਕੇ ਚੱਲੀਏ ਕਿ ਅੱਗੋਂ ਹੋ ਸਕਦੀ ਹੈ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਕਦੀ ਹੌਲੀ ਚੱਲ ਪੈਂਦੀਆਂ, ਕਦੀ ਤੇਜ਼ ਚੱਲ ਪੈਂਦੀਆਂ, ਪਰ ਚਲਦੀਆਂ ਰਹਿੰਦੀਆਂ। ਤੋ ਆਪਾਂ ਜਿਹੜਾ ਕੰਮ ਹੈ, ਇਸ ਕਰਕੇ ਇਹਨੂੰ ਗੱਲ ਕਰਨੀ ਬਹੁਤ ਜ਼ਰੂਰੀ ਹੈ। ਤੇ ਤੁਹਾਡੇ ਤੋਂ ਕਿਉਂਕਿ ਸਾਨੂੰ ਇਹ ਸਾਰੀਆਂ ਗੱਲਾਂ ਪਤਾ ਲੱਗੀਆਂ, ਸਭ ਤੋਂ ਪਹਿਲੇ ਸਮਿਤਾ ਭੈਣ ਜੀ ਤੋਂ ਪਤਾ ਲੱਗੀਆਂ, ਉਸ ਤੋਂ ਬਾਅਦ ਪਿੰਡ ਵਾਲਿਆਂ ਤੋਂ ਪਤਾ ਲੱਗੀਆਂ, ਤੇ ਇਸ ਕਰਕੇ ਅਸੀਂ ਇੱਥੇ ਅੱਜ ਹੋਰ ਚੰਗੀ ਤਰ੍ਹਾਂ ਇਹਨੂੰ ਦੇਖ ਕੇ, ਸਮਝ ਕੇ ਜਿਹੜੀ ਹੈ ਗੱਲ ਅੱਗੇ ਲਿਜਾਣਾ ਚਾਹੁੰਦੇ ਹਾਂ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜੀ ਸਾਡੀ ਦੇਸ਼ ਦੀ ਵੱਡੀ ਅਦਾਲਤ ਹੈ, ਉਹਦੇ ਵਿੱਚ ਕਪਿਲ ਜੀ ਆਲਰੇਡੀ ਕੇਸ ਜਿਹੜਾ ਉਹ ਬਣਾ ਚੁੱਕੇ ਹੈ, ਉਹਨੂੰ ਬਸ ਇੱਕ ਅੱਧੇ ਦਿਨ 'ਚ ਅਸੀਂ ਫਾਈਲ ਕਰ ਦੇਣਾ ਹੈ। ਉਹਦਾ ਜੇ ਕੋਈ ਵੱਡਾ ਨੁਕਸਾਨ ਦੀ ਤਿਆਰੀ ਹੈ ਤਾਂ ਉਹ ਰੋਕਣ 'ਚ ਉਹਦੇ ਨਾਲ ਮਦਦ ਮਿਲੇਗੀ। ਜੇ ਕੋਈ ਮੰਨ ਲਓ ਕਿ ਨਹੀਂ ਕੋਈ ਇੰਨਾ ਵੱਡਾ ਕੁਝ ਨਿਕਲਦਾ ਤਾਂ ਵੀ ਅੱਗੇ ਵਾਸਤੇ ਰੋਕ ਲੱਗੇਗੀ, ਸੋ ਉਹਦਾ ਨੁਕਸਾਨ ਆਪਾਂ ਨੂੰ ਕੋਈ ਨਹੀਂ, ਉਹਦਾ ਫਾਇਦਾ ਹੀ ਹੋਏਗਾ। ਸੋ ਇਹ ਬੇਸਿਕ ਗੱਲਾਂ ਨੇ। ਉਸ ਤੋਂ ਬਾਅਦ ਕੁਝ ਗੱਲਾਂ ਕਪਿਲ ਜੀ ਕਰਨਗੇ ਜਿਹੜੀਆਂ ਟੈਕਨੀਕਲ ਨੇ, ਤੇ ਮੈਂ ਫਿਰ ਇਹ ਕਹੂੰਗਾ ਕਿ ਅਸੀਂ ਨਾ ਗੱਲਾਂ ਸਮਝਣਾ ਵੀ ਚਾਹੁੰਦੇ ਹਾਂ। ਕੁਝ ਗੱਲਾਂ ਸਾਨੂੰ ਵੀਰ ਜੀ ਨੇ ਦੱਸੀਆਂ, ਟੋਨੀ ਵੀਰ ਜੀ ਨੇ, ਪਰ ਜਿਹਦੇ ਕੋਲ ਵੀ ਕੋਈ ਗੱਲ ਜ਼ਰੂਰੀ ਹੋਵੇ ਦੱਸਣ ਨੂੰ, ਦੱਸੋ ਜ਼ਰੂਰ। ਜਿਵੇਂ ਆਹ ਗੱਲ ਪਤਾ ਲੱਗੀ ਕਿ ਇੱਥੇ ਬੇਰੀ ਸਾਹਿਬ ਦੀਆਂ ਜੜ੍ਹਾਂ ਦਾ ਨੁਕਸਾਨ ਹੋ ਰਿਹਾ, ਇਹ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਤੇ ਆਪਾਂ ਇਹ ਸਾਰੀਆਂ ਗੱਲਾਂ ਅੱਜ ਜਿਹੜੀਆਂ ਵਾਰੀ-ਵਾਰੀ ਕਰੀਏ ਇੱਕ ਇੱਕ ਕਰਕੇ। ਤੇ ਅਗਲਾ ਮੈਂ ਰਿਕੁਐਸਟ ਕਰਾਂਗਾ ਕਪਿਲ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਇਸ ਮੁੱਦੇ ਤੇ?
ਇਸ ਤਰ੍ਹਾਂ ਹੈ ਕਿ ਜਿਹੜੇ ਵਾਤਾਵਰਨ ਦਾ ਘਾਣ ਇਰੀਗੇਸ਼ਨ ਡਿਪਾਰਟਮੈਂਟ ਨੇ ਕਰਨਾ ਸ਼ੁਰੂ ਕੀਤਾ ਹੈ, ਉਹ ਸਾਡੇ ਜਿਹੜੇ ਇਤਿਹਾਸ ਦੇ ਨਾਲ ਜੁੜੀ ਹੋਈ ਗੱਲਾਂ ਨੇ, ਜੰਗਲ ਨੇ, ਗੁਰੂ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਵਾਤਾਵਰਨ ਦਾ ਘਾਣ ਵੀ ਹੋ ਰਿਹਾ, ਦਰਖਤ ਵੱਢੇ ਜਾ ਰਹੇ ਨੇ। ਉਹਦੇ ਲਈ ਤੁਹਾਨੂੰ ਦੱਸ ਦਈਏ ਕਿ ਇਰੀਗੇਸ਼ਨ ਡਿਪਾਰਟਮੈਂਟ ਨੇ, ਜਿਹਦੇ ਕਿ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨੇ, ਉਹਨਾਂ ਨੇ ਹਜੇ ਤੱਕ ਇਨਵਾਇਰਮੈਂਟ ਕਲੀਅਰੈਂਸ ਵੀ ਨਹੀਂ ਲਈ। ਤੇ ਜਦੋਂ ਅਸੀਂ ਇਹਨਾਂ ਕੋਲੋਂ ਡਿਟੇਲ ਪ੍ਰੋਜੈਕਟ ਰਿਪੋਰਟ ਮੰਗ ਰਹੇ ਹਾਂ ਤੇ ਇਹਨਾਂ ਨੇ ਕੋਈ ਪ੍ਰੋਜੈਕਟ ਰਿਪੋਰਟ ਲੋਕਾਂ 'ਚ ਜਨਤਕ ਕਰਨ ਦੀ ਵੀ ਇਹ ਡਰਦੇ ਪਏ ਨੇ, ਜਾਣ ਕੇ ਛੁਪਾ ਰਹੇ ਨੇ, ਤਾਂ ਕਿ ਲੋਕਾਂ ਨੂੰ ਪਤਾ ਨਾ ਚੱਲੇ ਕਿ ਇਹ ਜਿਹੜੀ ਡਿਟੇਲ ਹੈਗੀ ਪ੍ਰੋਜੈਕਟ ਦੇ ਵਿੱਚ ਕੀ ਕੀ ਕੰਮ ਹੋਣੇ ਨੇ। ਤੇ ਤੁਹਾਨੂੰ ਇਹ ਦੱਸ ਦਈਏ ਕਿ ਜਦੋਂ ਸੌ ਸਾਲ ਇਹਨੂੰ ਲਗਭਗ ਹੋ ਚੁੱਕੇ ਨੇ ਕਿ ਇਹ ਨਹਿਰ ਦੇ ਵਿੱਚ ਕਦੇ ਪਾਣੀ ਨਹੀਂ ਰੋਕਿਆ ਗਿਆ ਸੀ, ਹੁਣ ਰੋਕਿਆ ਗਿਆ। ਐਟਲੀਸਟ ਅਸੀਂ ਇਹ ਮੰਨਦੇ ਹਾਂ ਕਿ ਪਹਿਲੇ ਇਹਦਾ ਪ੍ਰੋਪਰ ਸਰਵੇ ਹੋਣਾ ਚਾਹੀਦਾ ਸੀ, ਜਿੰਨਾ ਇਹਦਾ ਡਿਪੋਜ਼ਿਟ, ਮਤਲਬ ਜਿੰਨਾ ਵੀ ਰੇਤਾ ਇੱਥੇ ਬੈਠ ਚੁੱਕਾ ਹੈ ਤੇ ਇਹਦੀ ਜਿਹੜੀ ਲੈਵਲ ਦਾ ਫਰਕ ਪਿਆ, ਕਿੰਨਾ ਇਹਨੂੰ ਦੁਬਾਰਾ ਚੱਕਿਆ ਜਾਂ ਮਤਲਬ ਇਹਨੂੰ ਇਹਦੇ ਵਿੱਚ ਖੁਦਾਈ ਕਰਕੇ ਰੇਤਾ ਵਿੱਚੋਂ ਕੱਢ ਕੇ ਸਾਈਡਾਂ ਤੇ ਲਾਇਆ ਜਾਂਦਾ, ਜਿੱਥੇ ਵੀ ਲੋੜ ਪੈਂਦੀ ਕਰਦੇ, ਉਹ ਕੰਮ ਹੋਣਾ ਚਾਹੀਦਾ ਸੀ ਪਹਿਲੇ। ਇਹਨਾਂ ਨੇ ਬਿਨਾਂ ਕੋਈ ਵਰਕਿੰਗ ਦੇ ਹੀ ਫਟਾਫਟ ਆਪਣਾ ਜਿਹੜਾ ਹੈਗਾ ਇਮੀਡੀਏਟਲੀ ਕੰਮ ਕਰਨਾ ਸ਼ੁਰੂ ਕਰਤਾ। ਤੇ ਤੁਹਾਨੂੰ ਇਹ ਦੱਸ ਦਈਏ ਕਿ ਦੋ ਸਾਲ ਪਹਿਲੇ ਇੱਥੇ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤੇ ਇਹੀ ਨਹਿਰ ਸੀਗੀ ਜਿਹਦੇ ਵਿੱਚ ਬਾਈ ਹਜ਼ਾਰ ਕਿਊਸੈਕ ਪਾਣੀ ਤੱਕ ਜਿਹੜਾ ਇਹਨੇ ਰਜਿਸਟ ਕੀਤਾ, ਇਹਨੇ ਸੰਭਾਲਿਆ, ਜਦ ਕਿ ਇਹਦੀ ਕਪੈਸਿਟੀ ਆਪਣੀ ਉੱਦਾਂ ਬਾਰਾਂ ਹਜ਼ਾਰ ਕਿਊਸੈਕ ਦੱਸਦੇ ਨੇ ਤੇ ਇਹਨੂੰ ਬਾਰਾਂ ਹਜ਼ਾਰ ਤੋਂ ਜਿਹੜਾ ਚੌੜਾ ਕਰਕੇ ਪੰਦਰਾਂ ਹਜ਼ਾਰ ਕਰਨੀ ਹੈ। ਤੇ ਸਾਡਾ ਜੋ ਮੰਨਣਾ ਹੈ ਕਿ ਜੇ ਸਹੀ ਤਰ੍ਹਾਂ ਦਾ ਸਰਵੇ ਹੁੰਦਾ ਤੇ ਜਿਹੜੀ ਇਹਦੀ ਕਪੈਸਿਟੀ ਪੰਦਰਾਂ ਹਜ਼ਾਰ ਵੈਸੇ ਹੀ ਹੋ ਜਾਣੀ ਸੀ, ਜੇ ਸਹੀ ਤਰੀਕੇ ਨਾਲ ਇਹਦੇ ਵਿੱਚੋਂ ਰੇਤਾ ਕੱਢ ਲੈਂਦੇ। ਦੂਜੀ ਗੱਲ ਇਹ ਹੈ ਕਿ ਜਦੋਂ ਪੰਜਾਬ ਕੋਲ ਆਪਣਾ ਪਾਣੀ ਨਹੀਂ ਬਚ ਰਿਹਾ, ਜਿਹੜੇ ਪਾਣੀ ਲੈ ਵੀ ਰਹੇ ਹੋ ਬਰਾਜ ਦੇ ਵਿੱਚੋਂ, ਸਾਡੇ ਜਿਹੜੇ ਨੇ ਦਰਿਆਵਾਂ ਦੇ ਪਾਣੀ ਨੇ ਜਿਹੜੇ ਤੁਸੀਂ ਨਹਿਰਾਂ 'ਚ ਪਾ ਰਹੇ ਹੋ, ਨਹਿਰਾਂ ਰਾਹੀਂ ਤੁਸੀਂ ਕਹਿੰਦੇ ਹੋ ਪਿੰਡਾਂ ਨੂੰ ਦੇਣਾ ਜਾਂ ਪੰਜਾਬ ਨੂੰ ਦੇਣਾ, ਜਾਂ ਕਈ ਤੁਸੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ ਰਾਜਸਥਾਨ ਜਾਂ ਹਰਿਆਣੇ ਵੱਲ ਨੂੰ ਤੋੜ ਦੇਣ ਪਾਣੀ। ਇਸ ਲਈ ਜਿਹੜਾ ਦਰਿਆਵਾਂ ਦੇ ਵਿੱਚ ਪਾਣੀ ਸਿਮ ਕੇ ਜ਼ਮੀਨ 'ਚ ਜਾਣਾ ਸੀ, ਉਹੀ ਪਾਣੀ ਸਾਡਾ ਜ਼ਮੀਨ ਦਾ। ਇਹਦਾ ਹੱਕ ਜਿਹੜਾ ਮਾਰਿਆ ਜਾ ਰਿਹਾ ਕਿ ਜਿਹੜੀ ਚਾਹੇ ਹੁਣ ਸਾਈਡਾਂ ਕਹਿੰਦੇ ਪੱਕੀਆਂ ਕਰਨੀਆਂ, ਸਾਈਡਾਂ ਕਿਉਂ ਪੱਕੀਆਂ ਕਰਨੀਆਂ? ਕੱਚੀਆਂ ਰਹਿਣੀਆਂ ਚਾਹੀਦੀਆਂ। ਸਾਡੇ ਜ਼ਮੀਨ, ਪੰਜਾਬ ਦੀ ਜ਼ਮੀਨ ਦਾ ਪਾਣੀ ਸਾਨੂੰ ਸਾਡੇ ਪੰਜਾਬ 'ਚ ਰਹਿਣਾ ਚਾਹੀਦਾ, ਤਾਂ ਕਿ ਵਿੱਚ ਗਰਾਊਂਡ ਵਾਟਰ ਜਿਹੜਾ ਹੈਗਾ ਆਲਰੇਡੀ ਜਿਹੜਾ ਹਰ ਸਾਲ ਗਿਰਦਾ ਜਾ ਰਿਹਾ, ਰੀਚਾਰਜ ਹੋ ਸਕੇ। ਤੇ ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਜੰਗਲਾਤ, ਜਿਹੜੀ ਜ਼ਮੀਨ ਹੈਗੀ ਜੰਗਲਾਤ ਮਹਿਕਮੇ ਦੀ, ਜਦੋਂ ਇਹ ਚੌੜਾ ਕਰ ਰਹੇ ਨੇ ਨਹਿਰ ਨੂੰ, ਤਾਂ ਜੰਗਲਾਤ ਮਹਿਕਮੇ ਦੀ ਜ਼ਮੀਨ ਤੇ ਵੀ ਇਹ ਡੈਫੀਨੇਟਲੀ ਇਹਨਾਂ ਨੇ ਉਹ ਜਗ੍ਹਾ ਵਿੱਚ ਐਕਵਾਇਰ ਕੀਤੀ ਹੋਏਗੀ ਚੌੜਾ ਕਰਨ ਲਈ, ਤੇ ਉਹ ਵੀ ਇੱਕ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਹੋਏਗਾ ਜਿਹੜਾ ਜਿਹੜਾ ਕੀ ਹੈਗਾ ਅਸੀਂ ਐਨਜੀਟੀ ਦੇ ਵਿੱਚ ਲੈ ਕੇ ਜਾ ਰਹੇ ਹਾਂ। ਕਿਉਂਕਿ ਨਾ ਤਾਂ ਇੱਕ ਤਾਂ ਇਹਨਾਂ ਨੇ ਪਹਿਲੇ ਪਰਮਿਸ਼ਨ ਨਹੀਂ ਲਈ, ਇਨਵਾਇਰਮੈਂਟ ਕਲੀਅਰੈਂਸ ਜ਼ਰੂਰੀ ਸੀ। ਦੂਸਰਾ ਇਹਨਾਂ ਨੇ ਜੰਗਲਾਤ ਮਹਿਕਮੇ ਦੀ ਜ਼ਮੀਨ ਦੇ ਉੱਤੇ ਜਿਹੜਾ ਕਿ ਗੈਰ ਜਿਹੜਾ ਜੰਗਲੀ ਕੰਮ ਕਰ ਰਹੇ ਨੇ ਨਹਿਰ ਚੌੜੀ ਕਰਨ ਦਾ, ਉਹਦੇ ਲਈ ਵੀ ਵਾਤਾਵਰਨ ਮੰਤਰਾਲੇ ਜਿਹੜੇ ਕੇਂਦਰ ਸਰਕਾਰ ਹੈ ਉਹ ਤੋਂ ਜਿਹੜੀ ਪਰਮਿਸ਼ਨ ਲੈਣੀ ਜ਼ਰੂਰੀ ਹੈ। ਤੀਜਾ ਇਹਨਾਂ ਨੇ ਬੈਚਿੰਗ ਪਲਾਂਟ ਲਗਾਤੇ, ਫੋਰੈਸਟ ਦੇ ਵਿੱਚ ਹੀ। ਫਿਰ ਇਹਨਾਂ ਨੇ ਵਾਈਲਡ ਲਾਈਫ ਜਿਹੜੀ ਕਿ ਪੂਰੀ ਪ੍ਰੋਟੈਕਟਡ ਹੈਗੀ ਆ, ਉਹਨੂੰ ਮਾਰਨਾ ਸ਼ੁਰੂ ਕਰਤਾ। ਅਸੀਂ ਜਿਹੜਾ ਕਿ ਪਿਛਲੇ ਲਾਈਵ ਹੋ ਕੇ ਵੀ ਦੱਸਿਆ ਸੀ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਪਹਿਲੇ ਲੁਧਿਆਣੇ ਲੁਧਿਆਣੇ ਦਾ ਕੇਸ ਲਗਾਉਣ ਲੱਗੇ ਸੀ, ਪਰ ਜਦੋਂ ਅਸੀਂ ਅੱਜ ਦਾ ਜਿਹੜੀ ਯਾਤਰਾ ਦਾ ਪ੍ਰੋਗਰਾਮ ਰੱਖਿਆ, ਅਸੀਂ ਇਹ ਕਿਹਾ ਕਿ ਪਹਿਲੇ ਸਾਰਾ ਅਸੀਂ ਇੱਕ ਵਾਰੀ ਪੂਰਾ ਸਰਵੇ ਕਰ ਲਈਏ ਤੇ ਜਿੱਥੇ ਜਿੱਥੇ ਕੰਮ ਹੋ ਰਿਹਾ ਉਹਨਾਂ ਦੀ ਅਸੀਂ ਫੋਟੋਗ੍ਰਾਫ ਲੈ ਕੇ ਅਸੀਂ ਕੱਲ੍ਹ ਜਾਂ ਵੱਧ ਤੋਂ ਵੱਧ ਪਰਸੋਂ ਦਾ ਕੇਸ ਲਗਾ ਕੇ ਇਹ ਜਿਹੜਾ ਹੈਗਾ ਜਿੰਨੇ ਵੀ ਡਿਪਾਰਟਮੈਂਟ ਦੇ ਵਿੱਚ ਸੰਬੰਧਿਤ ਨੇ, ਖਾਸ ਕਰਕੇ ਜਿਹੜਾ ਸਭ ਤੋਂ ਵੱਡਾ ਦੋਸ਼ੀ ਡਿਪਾਰਟਮੈਂਟ ਹੈ ਇਰੀਗੇਸ਼ਨ ਡਿਪਾਰਟਮੈਂਟ, ਉਹਦੇ ਖਿਲਾਫ ਅਸੀਂ ਆਪਣੀ ਕਾਰਵਾਈ ਕਰਾਈਏ। ਤੇ ਈਵਨ ਕਿ ਜਿਹੜੀ ਦੁਰਾਹੇ ਦਾ ਜਿਹੜਾ ਪੁਲਿਸ ਡਿਪਾਰਟਮੈਂਟ ਹੈ, ਜਿਹੜਾ ਥਾਣਾ ਜਿਹਦੇ ਕੋਲ ਫੋਰੈਸਟ ਡਿਪਾਰਟਮੈਂਟ ਨੇ ਕੰਪਲੇਂਟ ਦਿੱਤੀ ਹੈ, ਅਜੇ ਤੱਕ ਪਰਚਾ ਦਰਜ ਨਹੀਂ ਕੀਤਾ, ਅਸੀਂ ਥਾਣਾ ਪ੍ਰਮੁੱਖ ਜਿਹੜਾ ਹੈਗਾ ਉਹਦੇ ਖਿਲਾਫ ਵੀ ਉਹਨੂੰ ਵੀ ਇਹ 'ਚ ਪਾਰਟੀ ਬਣਾਉਣ ਜਾ ਰਹੇ ਹਾਂ। ਤੇ ਬਾਕੀ ਦੀ ਗੱਲ ਜਿਹੜੀ ਹੈ ਹੁਣ ਬੈਂਸ ਸਾਹਿਬ ਦੱਸਣਗੇ।
ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਸਿੰਘ ਬੈਂਸ।
ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਪਹਿਲਾਂ ਤੇ ਸਾਰਿਆਂ ਨੂੰ। ਦੇਖੋ, ਜਦੋਂ ਵੀ ਪੰਜਾਬ ਕੋਈ ਲੜਾਈ ਦਿੱਲੀ ਨਾਲ ਲੜਦਾ ਆ ਨਾ, ਤੇ ਉਸ ਵੇਲੇ ਪੰਜਾਬ ਸਰਕਾਰ ਕੋਈ ਨਾ ਕੋਈ ਵੱਡਾ ਹਮਲਾ ਕਰਦੀ ਹੁੰਦੀ, ਕਿਉਂਕਿ ਉਹਨੂੰ ਐਂ ਲੱਗਦਾ ਵੀ ਅਸੀਂ ਉੱਧਰ ਰੁੱਝੇ ਹੋਏ ਹਾਂ। ਭਗਵੰਤ ਮਾਨ ਨੇ ਦੋ ਵੱਡੇ ਹਮਲੇ ਕੀਤੇ ਆ ਸਾਡੇ ਤੇ। ਇੱਕ ਤੇ ਵੱਡਾ ਹਮਲਾ ਇਹ ਕੀਤਾ ਵੀ ਜਿਹੜਾ ਪਾਣੀ ਜੀਰ ਕੇ ਥੱਲੇ ਜਾਂਦਾ, ਉਹਨੂੰ ਇੱਕ ਤਰ ਤਰਕੀਬ ਜਿਹੀ ਸਮਝ ਆ ਗਈ ਹੈ ਵੀ ਜੇ ਤੇ ਹੌਲੀ ਹੌਲੀ ਤੁਰੋ ਤੇ ਲੋਕ ਉੱਠ ਕੇ ਨਹੀਂ ਆਉਂਦੇ। ਇਹ ਸਾਰੀ ਦੀ ਸਾਰੀ ਜਿਹੜੀ ਨਹਿਰ ਆ, ਪੜਾਵਾਰ ਪੱਕੇ ਕਰਨ ਦਾ ਉਹਨਾਂ ਨੇ ਮੁੱਢ ਬੰਨ੍ਹ ਦਿੱਤਾ, ਚਾਹੇ ਥੱਲੜੇ ਪਾਸਿਓਂ ਪੁਲਾਂ ਦੇ ਥੱਲਿਓਂ ਪੱਕੀ ਕਰਨੀ ਆ ਜਾਂ ਜਿਹੜੇ ਆ ਕੰਢੇ ਪੱਕੇ ਕਰਨੇ ਆ, ਇਹ ਸ਼ੁਰੂਆਤ ਕਰ ਦਿੱਤੀ। ਦੂਸਰੀ ਵੱਡੀ ਸੱਟ ਮਾਰੀ ਆ, ਇਹ ਸਾਡਾ ਹੈਰੀਟੇਜ ਸੇਕਰੇਡ ਲੈਂਡਸਕੇਪ ਆ। ਗੁਰੂ ਸਾਹਿਬ ਇੱਕ ਪਾਸਿਓਂ ਤੁਰਦੇ ਆ, ਸਾਡੀਆਂ ਧਾਰਮਿਕ ਥਾਵਾਂ ਨੇ, ਸਾਡੀ ਇਹਦੇ ਵਿੱਚ ਆਸਥਾ ਆ, ਔਰ ਗੁਰਬਾਣੀ ਦੇ ਫਰਮਾਨ ਮੁਤਾਬਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਚਿਆ ਤਿੰਨ ਪਰਸੈਂਟ ਇਸੇ ਹੀ ਜੰਗਲ ਦੇ ਵਿੱਚ ਆ। ਅੱਜ ਕਿੱਡੀ ਵੱਡੀ ਕਰਪਸ਼ਨ ਜਿਹੜੀ ਮੂਹਰੇ ਆਉਂਦੀ ਹੈ, ਤੁਸੀਂ ਸਾਰੀ ਦੀ ਸਾਰੀ ਸਰਕਾਰ ਦਿੱਲੀ ਪ੍ਰਚਾਰ ਕਰਦੇ ਫਿਰਦੇ ਹੋ ਵੀ ਅਸੀਂ ਤਾਂ ਜੀ ਡਿਵੈਲਪਮੈਂਟ ਦੀ ਪੋਲਿਟਿਕਸ ਕਰਦੇ ਪਏ ਹਾਂ, ਪਰ ਪੰਜਾਬ ਦੇ ਵਿੱਚ ਥੈਂ ਥੈਂ ਮਿੱਟੀ ਪੱਟੀ ਗਈ, ਮਿੱਟੀ ਪੱਟੀ ਹੋਈ।